ਆਹ ਟ੍ਰੈਫਿਕ ਲਾਈਟਾਂ ਦੇਖ ਲਓ ਵੀ ਸਾਡੇ ਸਕੂਲ ਦੀਆਂ। ਆਹ ਸਾਡੇ ਵੇਲੇ ਦੀ ਪਾਰਕ ਹੁੰਦੀ ਸੀਗੀ, ਇੱਥੇ ਖੜ੍ਹੇ ਰਹਿੰਦੇ ਸੀਗੇ। ਆਹ ਪਾਣੀ ਹੁੰਦਾ ਸੀਗਾ ਪੀਣ ਲਈ, ਵਾਟਰ ਕੂਲਰ ਉਦੋਂ ਨਵਾਂ ਹੀ ਰੱਖਿਆ ਸੀ, ਹੁਣ ਤਾਂ ਚੇਂਜ ਚੂੰਜ ਕਰਤਾ ਹੋਣਾ ਦੋ ਤਿੰਨ ਵਾਰੀ। ਆਹ ਇੱਥੋਂ ਪਾਣੀ ਪੂਣੀ ਪੀਣਾ ਅਸੀਂ। ਹੁਣ ਤਾਂ ਬਹੁਤ ਕੁਝ ਚੇਂਜ ਹੋ ਗਿਆ। ਆਹ 7th 6th class ਹੁੰਦੀ ਸੀਗੀ ਇੱਥੇ। ਆਹ ਨਵਾਂ ਬਣਾ ਤਾ ਇਹਨਾਂ ਨੇ ਸਟੇਜ। ਉਹ ਪਿੱਛੇ ਬੈਕ ਸਾਈਡ ਸਾਡੇ ਕਮਰਸ ਦੀਆਂ ਕਲਾਸਿਸ ਹੈਗੀਆਂ ਨੇ। ਚੈੱਕ ਕਰੋ ਜੀ, ਇਹ ਸਾਡਾ ਸਕੂਲ ਆ। ਇਹ ਬੋਰਡ ਬਹੁਤ ਪੁਰਾਣਾ, ਇੱਥੇ ਬੈਠੇ ਰਹਿੰਦੇ ਸੀਗੇ, ਗੱਲਾਂ ਬਾਤਾਂ ਕਰੀ ਜਾਣੀਆਂ ਰਿਸੈਸ ਟਾਈਮ ਖੜ੍ਹ ਕੇ ਯਾਰਾਂ ਦੋਸਤਾਂ ਨਾਲ ਗੱਲਾਂ ਗੁੱਲਾਂ। ਇੱਧਰ ਲੰਘ ਗਏ, ਇਹ ਚੀਜ਼ਾਂ ਨੇ। ਚਲੋ ਜੀ, ਮਿਲਦੇ ਹਾਂ।
ਇਹ ਡੈਡ ਸੀ ਪੂਰਾ ਇਹ।
ਹਾਂ ਹਾਂ।
ਫਿਰ ਇਹ ਉੱਪਰ ਭਰਤ ਪਾ ਕੇ ਨਾ ਉੱਪਰ ਚੱਕਿਆ ਹੁਣ। ਚਾਰ ਕਮਰੇ ਉੱਪਰ ਬਣਾਏ, ਚਾਰ ਥੱਲੇ ਬਣੇ ਆ।
ਇਹ ਸਕੂਲ 'ਚ ਅਸੀਂ ਸਟੱਡੀ ਕੀਤੀ ਆ।
ਹਾਂ, ਕੋਈ ਪਹਿਲਾਂ ਮਜ਼ਾ ਉਹ ਸੀ।
ਆ ਭਾਜੀ ਸਾਨੂੰ ਸਾਰਾ ਕੁਝ ਦੱਸ ਰਹੇ ਨੇ।
ਅੱਛਾ, ਹਾਂਜੀ ਹਾਂਜੀ।
ਕੰਮ ਚੱਲ ਰਿਹਾ ਬਿਲਡਿੰਗ ਦਾ। ਕੰਪਿਊਟਰ ਲੈਬ ਇੱਧਰ ਕਰਤੀ ਆ।
ਹਾਂਜੀ, ਹਾਂ,
ਆਹ ਵਾਸ਼ਰੂਮਸ ਹੁੰਦੇ ਸੀਗੇ।
ਹਾਂਜੀ।
ਸਾਡੇ ਵੇਲੇ ਆਹ ਬਿਲਡਿੰਗ ਬਹੁਤ ਜ਼ਿਆਦਾ ਮਸ਼ਹੂਰ ਸੀ, ਟੌਪ ਦੀ ਬਣੀ ਸੀਗੀ।
ਬਿਲਕੁਲ ਜੀ। ਹਾਂਜੀ, ਇੱਕ ਬਹੁਤ ਵਧੀਆ ਹੋਰ ਪੂਰਾ ਭਰਤ ਪਾ ਕੇ ਨਾ ਫਿਰ ਸਲੋਅ ਕੀਤੀ ਆ ਹੁਣ।
ਹਾਂਜੀ ਹਾਂਜੀ। ਆਹ ਲੱਗਿਆ ਹੋਇਆ ਯਾਰ ਕੰਮ। ਹੋਰ ਉਸਤਾਦ ਕਿੱਦਾਂ, ਕਿਵੇਂ ਆ? ਖਾ ਪੀ ਲਿਆ ਮਾਲ ਪੱਤਾ? ਆਹ ਬੰਦ ਨੇ ਕਲਾਸਾਂ ਜੀ?
ਇਹ ਰੂਮ ਬਣੇ ਹੋਏ ਨੇ।
ਓਕੇ।
ਹਾਂ,
ਇਹ ਸਾਡੇ ਵੇਲੇ ਨਾ ਪ੍ਰਯੋਗਸ਼ਾਲਾ ਹੁੰਦੀ ਸੀਗੀ, ਸਾਇੰਸ ਦੀਆਂ ਕਲਾਸਾਂ।
ਹਾਂ, ਨਹੀਂ, ਉਹ ਜੋ ਸਕੂਲ ਨਹੀਂ, ਇਹ ਹੈ ਇੱਕ ਸਪੋਰਟਸ ਰੂਮ ਬਸ।
ਬਾਅਦ ਦੇ ਵਿੱਚ ਇਹਨਾਂ ਨੇ ਪਲੱਸ 1 ਪਲੱਸ 2 ਕਰਤਾ ਐਡਜਸਟ। ਓਕੇ, ਸਪੋਰਟਸ ਰੂਮ ਆ ਇਹ।
ਹਾਂ ਹਾਂ ਇਹ ਬਾਤ।
ਆਹ ਐਂਟਰੀ ਹੁੰਦੀ ਹੈ ਹਨਾ, ਇਹ ਲੌਕ ਆ।
ਹਾਂਜੀ ਹਾਂਜੀ।
ਇਹਦੇ ਨਾਲ ਹੀ ਪੌੜੀਆਂ ਉੱਪਰ ਚੜ੍ਹ ਕੇ, ਪੌੜੀਆਂ ਨਾਲ ਹੀ ਨੇ ਨਾ ਚੜ੍ਹ ਕੇ।
ਇਹਦੀ ਪਲੱਸ 1 ਪਲੱਸ 2। ਹਾਂ, ਪਲੱਸ 2। ਹਾਂ, ਨਾਲ ਹੀ ਬੱਚੇ। ਹਾਂ, ਨਾਲ ਹੀ ਆ।
ਹਾਂ, ਸਾਰੀ ਉਹ ਬੰਦ ਆ। ਆਹ ਸਟੇਜ ਹੈ, ਇਹਨਾਂ ਨੇ ਇੱਥੇ ਕਲਾਸਾਂ ਹੁੰਦੀਆਂ, ਸ਼ਾਇਦ ਤੁਸੀਂ ਲੇਟ ਆਏ ਹੋ।
ਹਾਂ ਹਾਂ।
ਇਹਦੇ ਨਾਲ ਸੈਂਟਰ ਦੇ ਵਿੱਚ ਕਲਾਸਾਂ, ਨਾਲ ਬਰਾਂਡਾ ਸੀਗਾ ਤੇ 7th 8th ਇੱਥੇ ਸਟਾਫ ਰੂਮ ਸੀਗਾ ਇੱਥੇ ਕਿਤੇ ਹੀ।
ਨਹੀਂ। ਹੂੰ। ਓਕੇ।
ਢਾਤਾ ਇਹਨਾਂ ਨੇ। ਹਾਂ, ਇੱਥੇ ਇੱਕ ਸਟਾਫ ਰੂਮ ਸੀ।
ਹਾਂ, ਢਾਹ ਤਾ ਜੀ ਹੁਣ ਤਾਂ ਬਣੇ।
ਆਹ ਕਲਾਸਾਂ ਕਿਹੜੀਆਂ ਨੇ?
ਇਹ ਆਪਣੇ ਹੀ ਆ, ਇਹ ਰੂਮ ਆਪਣੇ ਹੀ ਆ। ਇਹ ਛੇਵੀਂ ਸਾਰੀ, ਛੇਵੀਂ ਸੱਤਵੀਂ।
ਨਹੀਂ ਇਹ ਹਾਂ ਤੁਹਾਡਾ 6ਵੀਂ 7ਵੀਂ।
ਹਾਂ,
ਅਸੀਂ ਵੀ ਇੱਥੇ ਬੈਠਦੇ ਰਹੇ ਹਾਂ, 7th class ਹੁੰਦੀ ਸੀਗੀ ਸਾਡੀ ਇੱਥੇ।
ਹਾਂ, ਛੇਵੀਂ ਸੱਤਵੀਂ ਆ।
ਕਾਫੀ ਡਿਵੈਲਪ ਕਰਤਾ ਸਕੂਲ ਤਾਂ ਇਹਨਾਂ ਨੇ ਹਨਾ।
ਹਾਂ ਜੀ ਹਾਂ, ਬਹੁਤ ਜ਼ਿਆਦਾ। ਹਾਂ ਹਾਂ।
ਉਹ ਕਲਾਸਾਂ ਜਾਣਾ, ਇੱਧਰ ਆ ਜਾਓ ਮਾੜਾ ਜਿਹਾ।
ਹਾਂ, ਇਹ ਵੀ 11ਵੀਂ ਔਰ 12ਵੀਂ।
ਹਾਂ, ਇਹ ਤਾਂ ਕਮਰਸ ਦੇ ਬੈਠਦੇ ਆ ਅਸੀਂ।
ਹੂੰ ਹੂੰ।
ਮੈਂ ਕਮਰਸ ਹੀ ਕੀਤੀ ਆ ਨਾ ਇੱਥੇ।
ਓਕੇ।
ਸਾਡੇ ਵੇਲੇ ਉਦੋਂ ਪਾਰਕ ਪੂਰਕ ਹੁੰਦੀ ਸੀਗੀ, ਆਹ ਟਰੀ ਲਾਈ ਹੋਈ ਸੀਗੀ।
ਠੀਕ। ਹਾਂਜੀ ਹਾਂਜੀ।
ਆਹ ਵੀ ਵਾਸ਼ਰੂਮ ਇਹਨਾਂ ਨੇ ਬਾਅਦ ਚ।
ਹਾਂ।
ਵਾਹ, ਆਹ ਕਲਾਸ ਸਾਡੀ ਸੀਗੀ ਅੰਕਲ।
ਹਾਂ, ਹਾਂ
ਇਹ ਕਲੋਜ਼ ਆ ਇਹ? ਟੇਬਲ ਤੇ ਬੈਠਦੇ ਰਹੇ ਹਾਂ। ਟੇਬਲ ਵੀ ਚੇਂਜ ਕਰਤੇ, ਬੰਦ ਕਰਤੇ ਇਹਨਾਂ ਨੇ।
ਹਾਂ, ਨਹੀਂ, ਖੁੱਲੇ ਹੋ ਜਾ,
ਟੇਬਲ ਲਾਇਆ ਹੋਣਾ ਕੋਈ ਅੱਗੇ।
ਉਧਰੋਂ ਖੁੱਲਾ ਹੋ, ਇਧਰੋਂ ਖੁੱਲਾ ਹੋਊਗਾ।
ਲੈ ਵੀ ਮੁੰਡਿਓ, ਵੇਖ ਲਓ ਕਲਾਸ। ਆਹ ਸਾਡੀ ਕਲਾਸ ਹੁੰਦੀ ਸੀਗੀ ਪਲੱਸ 2 ਦੀ, ਇੱਥੇ ਬੈਠਦੇ ਹੁੰਦੇ ਸੀਗੇ ਅਸੀਂ। ਆਹ ਬਲੈਕ ਬੋਰਡ ਇੱਧਰ ਹੁੰਦਾ ਸੀਗਾ, ਇਹ ਤੋਂ ਅੱਗੇ ਵੀ ਰੂਮ ਹੈਗਾ ਆ। ਆ ਜਾਓ ਅੰਕਲ। ਭਾਜੀ ਪੂਰਾ ਗਾਈਡ ਕਰ ਰਹੇ ਨੇ ਨਾਲ। Thank you ਭਾਜੀ ਤੁਹਾਡਾ, ਘੁਮਾ ਰਹੇ ਹੋ ਇੰਨੇ ਟਾਈਮ ਬਾਅਦ।
ਕੋਈ ਚੱਕਰ ਇਹ ਸਿਕਿਉਰਿਟੀ, ਸਿਕਿਉਰਿਟੀ ਆ ਗਿਆ।
ਆ ਅੱਛਾ, ਠੀਕ ਆ ਜੀ।
ਹਾਂ,
ਆ ਵੀ ਸਾਡੇ ਪਲੱਸ 1 ਹੁੰਦੀ ਸੀਗੀ ਇਹ ਉਹ ਅੱਛਾ, ਦੂਜਾ ਕਰਤਾ ਰੂਮ।
ਅੱਛਾ, ਹੁਣ ਇਹ ਸਿਕਿਉਰਿਟੀ ਆ ਗਿਆ।
ਠੀਕ ਆ।
ਇਹ ਸਟਾਫ ਰੂਮ ਆ ਗਿਆ ਜੈਂਟਸ।
ਅੱਛਾ, ਜੈਂਟਸ ਸਟਾਫ ਰੂਮ ਆ ਗਿਆ।
ਹਾਂ, ਜੈਂਟਸ ਬਾਥਰੂਮ ਆ ਗਿਆ।
ਵਾਸ਼ਰੂਮ, ਹਾਂ ਵਾਸ਼ਰੂਮ ਤਾਂ ਇੱਥੇ ਸੀਗੀ।
ਇਹ ਕਲਾਸਾਂ ਨੇ।
ਠੀਕ ਆ ਜੀ। ਇਹ 10th 12th ਵਾਲੀਆਂ ਤਾਂ ਨਹੀਂ ਕਲਾਸਾਂ? ਸਾਡੇ ਵਾਰੀ 10th plus 1।
ਨਹੀਂ, ਇਹ ਪਲੱਸ 1 ਲਗਭਗ, ਪਲੱਸ 1 plus 2 ਇਹੀ ਆ ਇੱਥੇ।
Okay okay okay
10ਵੀਂ 9ਵੀਂ ਉਹ ਚਲੀ ਗਿਆ ਪਰੇ।
ਓਕੇ.
ਹਾਂ,
ਅਸੀਂ ਇੱਥੇ ਆ ਕੌਲਿਆਂ ਨਾਲ ਬਿਠਾ ਦੇਣਾ ਮੈਡਮਾਂ ਨੇ।
ਛੇਵੀਂ, ਸੱਤਵੀਂ, ਅੱਠਵੀਂ ਉੱਪਰ ਇਹਦੇ।
ਹਾਂਜੀ ਹਾਂਜੀ,
ਉਹ ਛੇਵੀਂ ਔਰ ਸੱਤਵੀਂ, ਅੱਠਵੀਂ ਉੱਪਰ ਇਹਦੇ, ਫਿਰ ਨੌਵੀਂ ਔਰ ਦਸਵੀਂ ਉਹ, 11ਵੀਂ 12ਵੀਂ ਲਗਭਗ ਇਹਦੇ ਵਿੱਚ ਨੇ।
ਠੀਕ ਆ ਜੀ, ਠੀਕ ਆ ਜੀ। ਆਹ ਬਹੁਤ ਬਹੁਤ ਪੁਰਾਣਾ ਆ ਬੋਰਡ, ਇਹ ਸਾਡੇ ਪਹਿਲੇ ਤੋਂ ਆ।
ਹਾਂ, ਇਹ ਕੰਪਿਊਟਰ ਲੈਣ ਆਏ ਫਿਲਹਾਲ ਤੇ ਉੱਥੋਂ ਚੱਕ ਲਿਆ ਕੰਪਿਊਟਰ।
ਹਾਂ, ਇੱਥੇ ਕੰਪਿਊਟਰ ਲੈਬ ਸੀ, ਇੱਥੇ ਐਜੂਸੈਟ ਸਨ, ਇੱਥੇ ਹੀ ਆ ਪੁਰਾਣੇ, ਉਹ ਇੱਥੇ ਪਏ ਨੇ।
ਨਹੀਂ, ਹੁਣ ਵੀ ਇੱਥੇ ਹੀ ਆ ਪੁਰਾਣੇ। ਹਾਂ, ਪੁਰਾਣੇ ਇੱਥੇ ਹੀ ਆ ਜੀ। ਹਾਂ, ਉਹ ਨਵੇਂ ਆਇਆ ਉਹ ਤਾਂ, ਉਹ ਨਵਾਂ ਸਮਾਨ ਸਾਰਾ ਜੀ।
ਠੀਕ ਆ ਜੀ। ਇਹ ਵੀ ਕੰਪਿਊਟਰ ਲੈਬ ਸੀਗੀ।
ਹਾਂ, ਇਹ ਕੰਪਿਊਟਰ ਲੈਬ ਆਏ।
ਇੱਥੇ ਕਮਲ ਮੈਮ ਹੁੰਦੀ ਸੀ, ਇੱਕ ਸ਼ਿਵਾਨੀ, ਸ਼ਿਵਾਨੀ ਮੈਮ ਤੇ ਹਾਂਜੀ ਹਾਂਜੀ, ਤੇ ਉਹ ਸਰ ਫਿਰ ਇੱਥੇ ਨੇ ਉਹ।
ਹਾਂ, ਸ਼ਿਵਾਨੀ, ਹਾਂ, ਸੁਣਿਆ ਨਾਮ ਮੈਂ ਸ਼ਿਵਾਨੀ। ਇਹ ਦੇਖੋ, ਇਹ ਪੌੜੀ ਬਾਅਦ ਚ ਬਣੀ ਆ ਇਹ।
ਇਹ ਉੱਪਰ ਕਿਹੜੀਆਂ ਕਲਾਸਾਂ ਨੇ?
ਹਾਂ, ਇਹ ਉੱਪਰ ਇੱਧਰ ਹੋ ਜਾਏਗੀ ਤਾਂ ਇੱਧਰ ਆ ਨੌਵੀਂ ਤੇ ਆ 10ਵੀਂ।
ਠੀਕ ਆ, ਠੀਕ ਆ। ਕੰਮ ਚੱਲ ਰਿਹਾ ਹਜੇ ਹਨਾ?
ਹਾਂ, ਇਹ ਵਧੀਆ ਮਿੱਠਾ ਮਿੱਠਾ ਉਰੇ ਖਾਣਾ ਬਣਦਾ ਏ, ਹਜੇ ਉਹ ਬਣ ਰਿਹਾ ਦੇਖੋ ਉਹਦੇ।
ਓਕੇ। ਅੱਛਾ, ਉੱਧਰ ਇਹ ਮਿਡ ਡੇ ਮੀਲ ਹੋ ਗਿਆ ਇੱਧਰ।
ਹਾਂ ਹਾਂ, ਇਹ ਮਿੱਠਾ ਮਿੱਠਾ।
ਠੀਕ ਆ।
ਹਾਂ,
ਇੱਧਰ ਸਾਈਕਲ ਸਟੈਂਡ ਹੁੰਦਾ ਸੀ ਸਾਡੇ ਵੇਲੇ।
ਨਹੀਂ, ਉਹ ਚਲੇਗਾ ਪਿੱਛੇ ਦੇ, ਇਹ ਬੈਠ ਦੇ ਪਿੱਛੇ ਚਲੇਗਾ।
ਉਹ ਅੱਛਾ ਅੱਛਾ,
ਹਾਂ, ਇਹ ਆ ਗਈ ਨੌਵੀਂ ਦਸਵੀਂ।
ਨੌਵੀਂ ਦਸਵੀਂ ਆ ਗਈ ਹੈ।
ਦਸਵੀਂ ਲੈ ਲਿਆ, ਨੌਵੀਂ ਉੱਪਰ।
ਉਹ ਠੀਕ ਆ।
ਹਾਂ, ਇਹ ਪੇਂਟ ਹੋ ਰਿਹਾ ਹੁਣ ਨਵਾਂ, ਇਹ ਨਵਾਂ ਪੇਂਟ ਆਇਆ।
ਅੱਛਾ ਅੱਛਾ, ਨਹੀਂ ਵਧੀਆ ਸਿਸਟਮ ਕੀਤਾ ਹੋਇਆ ਸਾਰਾ ਹੀ। ਵਾਲੇਕੁਮ ਸਲਾਮ, ਸਤਿ ਸ੍ਰੀ ਅਕਾਲ। ਕਿਵੇਂ ਹੋ?
ਓਕੇ ਸਰ, ਠੀਕ ਠੀਕ ਸਰ, ਵਧੀਆ।
ਠੀਕ ਠਾਕ ਆ? ਲੱਗਿਆ ਹੋਇਆ ਕੰਮ?
ਹਾਂ ਹਾਂ ਹਾਂ, ਰਾਮ ਚਰਾ ਧੂੰਆਂਧਾਰ।
ਚਲੋ ਵਧੀਆ, ਬਹੁਤ ਵਧੀਆ, ਬਹੁਤ ਵਧੀਆ।
ਇਹ ਸਟਾਫ ਰੂਮ ਆ ਲੇਡੀਜ਼।
ਟੀਚਰਸ ਦਾ ਬਹੁਤ ਠੀਕ ਆ।
ਲੇਡੀਜ਼ ਦਾ
ਹਜੇ ਮਤਲਬ ਬੈਠਣਾ, ਹਜੇ ਬੈਠੇ ਨਹੀਂ, ਪੇਂਟ ਚੱਲ ਰਿਹਾ।
ਇਹ ਪੇਂਟ ਚੱਲ ਰਿਹਾ ਨਾ ਹੁਣ। ਹਾਂ, ਪੇਂਟ ਕਰਾ ਰਹੇ।
ਆ ਵੀ ਕਲਾਸਾਂ ਨੌਵੀਂ ਦਸਵੀਂ ਦੀਆਂ।
ਹਾਂਜੀ, ਇਹ ਵੀ ਕਲਾਸਾਂ ਨੇ ਨੌਵੀਂ ਦਸਵੀਂ। ਪਰ ਬਈ ਛੇਵੀਂ ਸੱਤਵੀਂ ਉਹ ਆ ਗਿਆ, ਅੱਠਵੀਂ ਉੱਪਰ ਇਹਦੇ, ਇਹ ਨੌਵੀਂ ਦਸਵੀਂ ਔਰ 11ਵੀਂ 12ਵੀਂ।
ਹਾਂਜੀ ਹਾਂਜੀ, ਠੀਕ ਆ ਜੀ।
ਆ ਮਿੱਤਰੋ, ਸਾਡਾ ਸਕੂਲ ਆ ਜਿੱਥੇ ਪੜ੍ਹੇ ਆ।
ਇਹ ਪਾਰਕਿੰਗ ਆ ਗੱਡੀਆਂ ਦਾ।
ਹਾਂਜੀ ਹਾਂਜੀ।
ਤੇ ਗੱਡੀ ਪਾਰਕ ਆ ਗਿਆ ਸੀ। ਗੱਡੀ ਦਾ ਹਾਂ, ਪੂਰਾ ਭਰਿਆ ਹੁੰਦਾ ਜੀ।
ਗੱਡੀ ਪਾਰਕ ਵਾਲਿਆ।
ਫੁੱਲ ਸੀ ਹੁਣ ਸਵੇਰੇ।
ਠੀਕ ਆ। ਬਲਜਿੰਦਰ ਸਰ ਰਿਟਾਇਰ ਹੋ ਗਏ ਨੇ?
ਹਾਂ, ਰਿਟਾਇਰ ਹੋ ਗਏ ਤਾਂ ਅਸਲ ਦਿਖਾਉਣਾ ਸਰ ਮੈਂ।
ਆ ਗਿਆ, ਆ ਗਿਆ ਜੀ, ਆ ਗਿਆ ਮੈਂ। ਆਹ ਡੋਰ ਆ। ਉਹ ਸਰਜੀਤ ਨੇ ਪਛਾਣਿਆ ਕਿ ਨਹੀਂ ਪਛਾਣਿਆ? ਕਿਵੇਂ ਆ, ਪਛਾਣਿਆ ਕਿ ਨਹੀਂ?
ਠੀਕ ਠਾਕ। ਹਾਂ ਬੇਟੇ, ਪਛਾਣ ਲਿਆ। ਦੱਸ ਕਿੱਥੇ?
ਸਰਜੀਤ ਦੀ ਪ੍ਰਮੋਸ਼ਨ ਹੋ ਗਈ ਕਿ ਨਹੀਂ? ਨਹੀਂ ਹੋਈ, ਉੱਥੇ ਹੀ ਆ।
ਉੱਥੇ ਹੀ ਅਟਕੇ ਬੈਠੇ ਆ। ਆਪਣੇ ਬੱਚੇ ਨੂੰ ਭੁੱਲਿਆ ਜਾਂਦਾ?
ਆਹ ਦੇਖੋ, ਇਹ ਸਟਾਫ ਆ।
Okay okay okay.
ਇਹ ਸਟਾਫ ਆ ਇੱਥੇ।
ਠੀਕ ਆ ਜੀ।
ਹਾਂ, ਇਹ ਸਟਾਫ ਆ।
ਇਹ ਪ੍ਰਿੰਸੀਪਲ ਦਾ ਦਫ਼ਤਰ ਹੈ ਨਾ?
ਹਾਂ, ਇਹ
ਹਾਂ।
ਮੈਮ ਨੇ ਕਿ ਹੁਣ ਸਰ ਨੇ?
ਨਹੀਂ ਸਰ ਨੇ, ਸਰ ਨੇ।
ਕੀ ਨਾਮ ਉਹਨਾਂ ਦਾ?
ਮੇਨ ਤਾਂ ਰੰਧਾਵਾ ਦਾ ਜੀ, ਰੰਧਾਵਾ।
ਨਹੀਂ ਨਹੀਂ, ਹਜੇ ਤਾਂ ਕੋਈ ਵੀ ਨਹੀਂ ਹੈ।
ਕੋਈ ਨਹੀਂ ਹੈਗਾ।
ਹਾਂ,
ਹੁਣ ਤੋਂ ਬਾਈ ਪ੍ਰਿੰਸੀਪਲ ਆਪਣਾ ਦਿਲਬਾਗ ਹੈ।
ਦਿਲਬਾਗ ਆ, ਦਿਲਬਾਗ।
ਦਿਲਵਾ। ਆਹ ਦੇਖੋ, ਆ ਗੁਰਪ੍ਰੀਤ ਮੈਮ ਨਾ ਸਾਡੇ ਵੇਲੇ ਨਵੇਂ ਆਏ ਸੀਗੇ ਉਦੋਂ।
ਅੱਛਾ,
ਉਦੋਂ ਇਹ ਬਹੁਤ ਮਤਲਬ ਯੰਗ ਸੀਗੇ ਜਦੋਂ ਅਸੀਂ ਇਹ।
ਇਹ ਪਲੀਜ਼ ਲਈ।
ਹਾਂਜੀ, ਪੀਲੇ ਸੂਟ ਗੁਰਪ੍ਰੀਤ ਮੈਮ ਨੇ ਐਜੂਸੈਟ ਵਾਲੇ।
ਹਾਂ, ਹੁਣ ਮਿਡ ਡੇ ਮੀਲ ਚ ਨੇ ਇਹ।
ਇਹ ਮਿਡ ਡੇ ਮੀਲ ਚ ਕਰਤੇ?
ਇੱਥੇ ਨੇ, ਹਾਂ,
ਮਿਡ ਮੀਲ
ਓਕੇ ਓਕੇ,
ਮਿਡ ਡੇ ਮੀਲ ਚ ਆਉਂਦੇ।
ਪਹਿਲਾਂ ਵੀ ਇੰਚਾਰਜ ਰਹੇ।
ਠੀਕ ਆ। ਆ ਵੀ ਮੈਡਮ ਸੀ ਈਸ਼ਾ ਮੈਮ।
ਇਹ ਵੀ ਇੱਥੇ ਹੀ ਆ ਲਾਇਬ੍ਰੇਰੀ।
ਹਾਂਜੀ ਹਾਂਜੀ।
ਇੱਧਰ ਵਾਲੇ ਤੇ ਉਹ ਆਪਣੇ,
ਇਹ ਕਲਰਕ ਆ, ਇਹ ਸਿਕਿਉਰਿਟੀ ਆ।
ਉਹ ਵੀ ਪੁਰਾਣੇ ਨੇ ਮੈਮ।
ਉਹ ਵੀ ਪੁਰਾਣੇ,
ਹਾਂ, ਇਹ ਵੀ ਹੈਗੇ ਆ।
ਇਹ ਆ।
ਉਹ ਵੀ ਪੁਰਾਣੇ ਹੈ।
ਇਹ ਸਾਰੇ ਪ੍ਰੈਜ਼ੈਂਟ ਨੇ ਇਹ ਜਿਹੜੇ ਲੱਗੇ ਨਾ।
ਰਿੰਕੂ ਸੋਈ ਮੈਡਮ ਹੋ ਗਈ,
ਹਾਂਜੀ, ਆ ਇੱਕ ਗੁਰਦੀਪ ਮੈਮ ਬਹੁਤ ਪੁਰਾਣੇ ਨੇ, ਇੰਗਲਿਸ਼ ਕਰਾਉਂਦੇ ਰਹੇ ਆ ਸਾਨੂੰ।
ਗੁਰਦੀਪ
ਇੱਕ ਆ ਵੀ ਮੈਮ ਡਾਕਟਰ ਰੀਤੂ, ਕੀ ਲਿਖਿਆ ਇਹਨਾਂ ਦਾ ਨਾਂ?
ਰਿਤੂ, ਤੇ ਉਹ ਐਂਡ ਵਾਲੇ ਸੰਗੀਤਾ ਮੈਡਮ,
ਹਾਂਜੀ ਹਾਂਜੀ। ਸੰਗੀਤਾ ਮੈਮ ਵੀ ਪੁਰਾਣੇ ਨੇ।
ਹੈਪੀ ਮੈਡਮ ਹੋ ਗਏ, ਉਹ ਆਪਣਾ ਉਹ ਇੰਦਰਪਾਲ ਹੋ ਗਿਆ।
ਹੂੰ। ਇੱਕ ਉਹ ਇੰਦਰਪਾਲ ਸਰ, ਇਹ ਕੰਪਿਊਟਰ। ਕਮਲ ਮੈਮ ਹਜੇ ਤੱਕ ਹੈ ਨੇ।
ਹੈਗੇ ਆ ਜੀ ਸਾਡੇ
ਸਤਪਾਲ ਮੈਮ ਵੀ, ਇਹਨਾਂ ਨੂੰ ਅਸੀਂ ਗਾਜਰ ਦਾ ਜੂਸ ਲਿਆ ਕੇ ਦਿੰਦੇ ਰਹੇ ਹਾਂ ਬਾਹਰੋਂ। ਸਤਪਾਲ ਮੈਮ ਨੀਚੇ ਆ।
ਆ ਦੋਨੇ ਦੋਨੇ ਥੱਲੇ।
ਅੱਛਾ,
ਇਹਨਾਂ ਸਾਨੂੰ ਪੈਸੇ ਦੇ ਦਿਆ ਕਰਨ। ਹਾਂਜੀ ਹਾਂਜੀ
ਹਾਂ,
ਇਹ ਇੱਥੇ ਹੀ ਆ।
ਹਾਂਜੀ ਹਾਂਜੀ।
ਮਿਊਜ਼ਿਕ ਵਾਲਾ ਸਾਰਾ ਹੋ ਗਿਆ,
ਕਹਿੰਦਾ ਜੂਸ ਲੈ ਕੇ ਦਿਓ ਸਾਨੂੰ ਬੜਾ, ਅਸੀਂ ਤਾਂ ਐਂ ਬਾਹਰ ਲੰਘ ਜਾਂਦੇ ਰਹੇ ਹਾਂ ਉਦੋਂ।
ਮਿਊਜ਼ਿਕ ਵਾਲਾ ਸਰ ਹੋ ਗਿਆ,
ਇਹ ਸਾਰਾ ਸਟਾਫ ਇੱਥੇ ਹੀ ਆ।
ਹਾਂਜੀ ਹਾਂਜੀ।
ਅਰਸ ਮੈਡਮ ਹੋ ਗਈ,
ਹਾਂ, ਮਿਊਜ਼ਿਕ ਵਾਲਾ ਸਰ ਠੀਕ ਆ।
ਹਾਂ, ਇੱਥੇ ਨੇ।
ਅਰਸ ਮੈਡਮ ਹੋ ਗਈ, ਹੈਪੀ ਮੈਡਮ ਹੋ ਗਈ।
ਉਹ ਦਰਬਾਰ ਸਾਹਿਬ ਨੰਬਰ ਸਾਹਿਬ ਦੂਜੇ ਤੇ ਜਿਹੜੇ ਉਹ ਹੁਣ ਚਾਰਜ ਨੇ ਇਹਦੇ ਕੋਲ।
ਠੀਕ ਆ ਜੀ, ਓਕੇ ਓਕੇ। ਚਲੋ, ਇੱਕ ਆ ਮੈਮ ਮਧੂਬਾਲਾ ਮੈਮ
ਹੂੰ।
ਮਨ
ਰਿਟਾਇਰ ਹੋ ਗਏ, ਰਾਈਟ? ਇਹ ਵੀ ਪੁਰਾਣੇ ਇੱਥੇ ਨੇ।
ਨਹੀਂ ਨਹੀਂ, ਇੱਥੇ ਹੀ ਆ, ਇੱਥੇ ਆ।
ਨਾ ਉਰੇ ਆਪਣੇ ਤਾਂ ਹਜੇ
ਅੱਛਾ ਅੱਛਾ ਅੱਛਾ।
ਮਤਲਬ ਇੱਥੇ ਹੀ ਆ।
ਸੀਤਾ ਮੈਡਮ ਹੋ ਗਏ ਤੇ ਰਿਟਾਇਰ, ਪ੍ਰਿੰਸੀਪਲ ਬਣ ਕੇ ਗਏ।
ਸੀਤਾ ਮੈਮ ਬਹੁਤ ਭਾਰੇ ਸੀਗੇ, ਪਤਾ ਮੈਨੂੰ। ਹਾਂਜੀ ਹਾਂਜੀ।
ਹਾਂ,
ਪ੍ਰਿੰਸੀਪਲ ਹੋ ਗਏ। ਤੇ ਮੈਨੂੰ ਇਹ ਸੀ ਅੱਜ ਫੰਕਸ਼ਨ ਆ, ਮੈਂ ਸਵੇਰੇ ਰਾਤ ਜਲਦੀ ਸੌ ਗਿਆ ਮੈਂ।
ਹਾਏ ਹਾਏ, ਅੱਛਾ।
ਤੇ ਸਾਡੇ ਵੇਲੇ ਨਾ ਫੰਕਸ਼ਨ ਹੁੰਦਾ ਸੀਗਾ ਇੱਥੇ,
ਨਹੀਂ, ਫੰਕਸ਼ਨ ਅੱਜ ਥੋੜਾ ਘੱਟ ਹੋਇਆ ਅੱਜ ਕੀ।
ਆਪਣੇ। ਹਾਂ ਹਾਂ,
ਹੁੰਦਾ ਤੁਹਾਨੂੰ ਪਤਾ ਹੋਣਾ।
ਨਹੀਂ, ਹੁਣ ਤਾਂ ਇੱਥੇ ਵੀ ਆ, ਪਰ ਅੱਜ ਘੱਟ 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 ਆ।
ਓਕੇ। ਤੇ ਭਗਤ ਸਿੰਘ ਬਹਾਨਾ ਐਦਾਂ ਕਰਨੇ ਪਾਰਟੀਸਪੇਟ।
ਇੱਕ ਤਾਂ ਹੁੰਦਾ ਨਾ ਉਹ ਪਠਾਣਾ ਮਾਜਰਾ,
ਉਹ ਮਨੋਹਰ ਸਰ ਸੀਗਾ ਜਿਹੜਾ।
ਹਾਂਜੀ ਹਾਂਜੀ, ਪਠਾਨ ਮਾਜਰਾ।
ਪਠਾਣਾ ਮਾਜਰਾ ਐਮਐਲਏ, ਉਹ ਚਲੇ ਗਿਆ ਨਾ, ਤੈਨੂੰ ਪਤਾ ਹੀ ਹੈ ਫਿਰ।
ਹਾਂਜੀ ਹਾਂਜੀ। ਠੀਕ ਆ, ਠੀਕ ਆ।
ਤੇਰੇ ਦੁਬਈ ਚ।
ਦੁਬਈ 'ਚ ਹੈ ਤੁਹਾਡਾ?
ਇਹ ਗੱਡੀਆਂ ਦਾ ਯਾਰ ਕੰਪਰੈਸਰ ਇਹਦਾ ਪਰਮਿਟ ਤਿਆਰ ਕਰਦਾ।
ਬਹੁਤ ਬੱਚੇ ਆ ਆਪਣੇ ਜਿਹੜੇ ਵਧੀਆ ਵਧੀਆ ਥਾਂ ਤੇ ਚਲੇ ਗਏ।
ਹਾਂਜੀ ਹਾਂਜੀ, ਅੱਛਾ ਅੱਛਾ,
6 ਸਾਲ ਹੋ ਗਏ ਉਹਨੇ ਉੱਥੇ ਕੰਪਨੀ ਨੇ ਲਿਆ ਵਾ।
ਠੀਕ ਆ।
ਬੈਠ ਜਾਓ, ਬੈਠ ਜਾਓ,
ਨਾ ਕੋਈ
ਬੈਠੋ ਬੈਠੋ।
ਬੈਠ ਜਾਓ।
ਹੈ। ਸੁਰਜੀਤ, ਦਲਵੀਰ ਦੀ ਕਿਵੇਂ ਯਾਦ ਆਈ?
ਹਾਂਜੀ।
ਉਹ ਘੁੰਮਦਾ ਰਹਿੰਦਾ ਸੀ ਇੱਥੇ ਹੀ।
ਹਾਂ, ਮੇਰੇ ਲਵੇ ਆਂਦਾ ਸੀਗਾ।
ਅੱਛਾ, ਮੋਟਰਸਾਈਕਲ ਤੇ ਐਂ ਘੁਮਾਈ ਜਾਂਦਾ ਬਹਾਦਰਗੜ੍ਹ 'ਚ ਉਹ। ਨਹੀਂ, ਵਧੀਆ ਮੁੰਡਾ ਉਹ, ਉਹਨੂੰ ਤਾਂ ਮਿਲ ਕੇ ਆਇਆ, ਉਹ ਤਾਂ ਪੱਕਾ ਆੜੀ ਆਪਣਾ ਉਹ। ਉਹ ਮੇਰੇ ਨਾਲ ਕਲਾਸਮੇਟ ਸੀ ਨਾ ਮੇਰਾ ਉਹ, ਤੁਹਾਨੂੰ ਪਤਾ ਹੋਣਾ ਆ। ਅਸੀਂ ਇੱਥੇ ਇਕੱਠੇ ਰਹਿੰਦੇ ਸੀਗੇ।
ਦੇਖੋ ਜੀ, ਜਿਹੜੇ ਪੜ੍ਹਨੇ ਵਾਲੇ ਤੇ ਉਹ ਤਾਂ ਪੜ੍ਹ ਲਏ,
ਉਹਨੇ ਹੁਣ ਜਦੋਂ ਉਹਦਾ ਦਿਲ ਕਰਦਾ।
ਬਿਲਕੁਲ।
ਹਾਂ।
ਜਿਹੜੇ ਹੁਣ ਉਰੇ ਵੀ ਨੇ, ਅਸੀਂ ਉਹਨਾਂ ਨੂੰ ਕਹਿੰਦੇ ਹਾਂ ਕਾਕੇ।